ਮਾਤਾ ਜੀ, ਮਾਂ ਤਾਂ ਮੈਂ ਹਾਂ ਪ੍ਰੀਤ ਦੀ, ਰੱਜੋ ਭੈਣ ਨਹੀਂ। ਉਸ ਨੇ ਸੱਸ ਵੱਲ ਨੂੰ ਵੇਖਦਿਆਂ ਹੋਇਆਂ ਬੜੇ ਮਾਣ ਨਾਲ ਕਿਹਾ। ਮਾਂ ਤਾਂ ਤੂੰ ਹੀ ਰਹਿਣਾ, ਪਰ ਇਹ ਸ਼ਗਨ ਨਹੀਂ ਤੂੰ ਕਰ ਸਕਦੀ। ਕਿਉਂ? ਮੈਂ ਕਿਉਂ ਨਹੀਂ ਕਰ ਸਕਦੀ? ਜਦ ਮੈਂ ਹੋਰ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ, ਸ਼ਗਨ ਕਰਨ ਵਿੱਚ ਕੀ ਹੈ? ਉਹ ਉੱਚੀ ਆਵਾਜ਼ ਵਿੱਚ ਬੋਲੀ। ਉਸ ਦੇ ਘਰ ਬਹੁਤ ਸਾਰੇ ਮਹਿਮਾਨ ਆਏ ਹੋਏ ਸਨ। ਘਰ ਨੂੰ ਪੂਰੀ ਤਰ੍ਹਾਂ ਸਜਾਇਆ ਹੋਇਆ ਸੀ। ਇੱਕ ਪਾਸੇ ਨਾਨਕੀਆਂ ਬੈਠੀਆਂ ਸੀ ਤੇ ਦੂਜੇ ਪਾਸੇ ਦਾਦਕੀਆਂ। ਦੋਹਾਂ ਧਿਰਾਂ ਨੇ ਲੋਕ ਗੀਤ ਦੀ ਪੂਰੀ ਸੈਂਬਰ ਲਗਾਈ ਹੋਈ ਸੀ। ਇੱਕ ਦੂਜੇ ਨੂੰ ਸਿੱਠਣੀਆਂ ਦੇ ਕੇ ਸੁਣਨ ਵਾਲਿਆਂ ਦੇ ਢਿੱਡੀਂ ਪੀੜਾਂ ਪਵਾ ਰਹੀਆਂ ਸਨ। ਉਹ ਹਲਕੇ ਬਦਾਮੀ ਰੰਗ ਦਾ ਸੂਟ ਪਾਈ ਸਭ ਰਿਸ਼ਤੇਦਾਰਾਂ ਦੀ ਸੇਵਾ ਕਰ ਰਹੀ ਸੀ। ਖੁਸ਼ੀ ਉਸ ਦੇ ਚਿਹਰੇ 'ਤੇ ਡੁੱਲ੍ਹ-ਡੁੱਲ੍ਹ ਪੈਂਦੀ, ਕਿਉਂਕਿ ਕੱਲ੍ਹ ਨੂੰ ਉਸ ਦੀ ਵੱਡੀ ਧੀ ਪ੍ਰੀਤੀ ਦਾ ਵਿਆਹ ਸੀ ਤੇ ਅੱਜ ਉਸ ਦਾ ਸ਼ਗਨ ਲੱਗਣਾ ਸੀ। ਉਸ ਦੀ ਧੀ ਪ੍ਰੀਤੀ ਹਜੇ ਹੁਣੇ-ਹੁਣੇ ਪਾਰਲਰ ਵਿੱਚੋਂ ਤਿਆਰ ਹੋ ਕੇ ਆਈ ਸੀ। ਹਰ ਕੋਈ ਉਸ ਦੇ ਸਵਾਪਣ ਦੀ ਸਿਫ਼ਤ ਕਰ ਰਿਹਾ ਸੀ। ਕੋਈ ਉਸ ਦੇ ਲਹਿੰਗੇ ਨੂੰ ਫੜ ਕੇ ਵੇਖਦਾ ਤੇ ਕੋਈ ਉਸ ਦੀ ਜਵੈਲਰੀ ਨੂੰ। ਪ੍ਰੀਤੀ ਹਲਕੇ ਗੁਲਾਬੀ ਰੰਗ ਦੇ ਲਹਿੰਗੇ ਵਿੱਚ ਪਰੀ ਲੱਗ ਰਹੀ ਸੀ। ਉਂਝ ਉਸ ਦੀ ਦੂਜੀ ਧੀ ਜੀਤੀ ਵੀ ਪਰੀਆਂ ਤੋਂ ਘੱਟ ਨਹੀਂ ਸੀ। ਜਦ ਵਿਆਹ ਵਿੱਚ ਆਈਆਂ ਮੇਲਣਾਂ ਉਸ ਕੋਲੋਂ ਉਸ ਦੀ ਧੀ ਤੇ ਉਸ ਦੀ ਤਾਰੀਫ਼ ਕਰਦੀਆਂ ਤਾਂ ਇਹ ਆਖਦੀਆਂ, "ਨਿੰਦਰ, ਤੇਰੀਆਂ ਦੋਵੇਂ ਧੀਆਂ ਜਮਾਂ ਹੀ ਤੇਰੇ ਵਰਗੀਆਂ ਲੱਗਦੀਆਂ ਨੇ।" ਇਹ ਗੱਲ ਸੁਣ ਕੇ ਉਸ ਦੀ ਰੂਹ ਖਿੜ ਜਾਂਦੀ। ਉਸ ਨੂੰ ਆਪਣੇ ਆਪ 'ਤੇ ਮਾਣ ਹੋਣ ਲੱਗਦਾ। ਉਹ ਹੱਸਦੀ ਤੇ ਆਪਣੇ ਮਨ ਅੰਦਰ ਦੀ ਆਖਦੀ, "ਮੇਰੀਆਂ ਧੀਆਂ ਨੇ ਮੇਰੇ ਵਾਂਗ ਹੀ ਲੱਗਣਾ ਹੈ। ਮੇਰੀਆਂ ਧੀਆਂ ਮੇਰੀ ਜਾਨ, ਮੇਰੀ ਜ਼ਿੰਦਗੀ ਨੇ।" ਉਹ ਆਪਣੀ ਧੀਆਂ ਦਾ ਕਦੇ ਵਸਾਹ ਨਾ ਕਰਦੀ। ਜਵਾਨੀ ਵੇਲੇ ਉਹ ਸੱਚਮੁੱਚ ਹੀ ਆਪਣੀ ਧੀਆਂ ਪ੍ਰੀਤੀ ਤੇ ਜੀਤੀ ਵਰਗੀ ਲੱਗਦੀ ਸੀ। ਉਸ ਦਾ ਪੇਕਿਆਂ ਦਾ ਨਾਮ ਨਰਿੰਦਰਜੀਤ ਸੀ, ਪਰ ਸਾਰੇ ਉਸ ਨੂੰ ਨਿੰਦਰ ਕਹਿ ਕੇ ਬੁਲਾਉਂਦੇ। ਉਸ ਦੇ ਕੈਨੇਡਾ ਤੋਂ ਗਏ ਪਤੀ ਰਾਜਵਿੰਦਰ ਨੇ ਹਜ਼ਾਰਾਂ ਕੁੜੀਆਂ ਨੂੰ ਵੇਖਣ ਤੋਂ ਬਾਅਦ ਜਦ ਨਰਿੰਦਰਜੀਤ ਨੂੰ ਪਹਿਲੀ ਵਾਰ ਵੇਖਿਆ ਸੀ ਤਾਂ ਉਹ ਵੀ ਉਸੇ ਵਕਤ ਹੀ ਕੀਲਿਆ ਗਿਆ ਸੀ। ਪਹਿਲੀ ਵਾਰ ਮਿਲਣ 'ਤੇ ਹੀ ਉਸ ਨੇ ਉਸ ਨੂੰ ਹਾਂ ਕਰ ਦਿੱਤੀ। ਉਸੇ ਵਕਤ ਹੀ ਉਸ ਨੂੰ ਸ਼ਗਨ ਪਾ ਕੇ ਵਿਆਹ ਦਾ ਦਿਨ ਤੈਅ ਕਰ ਦਿੱਤਾ ਗਿਆ। ਵਿਆਹ ਤੋਂ ਤੁਰੰਤ ਬਾਅਦ ਹੀ ਉਸ ਦੇ ਪਤੀ ਨੇ ਉਸ ਦਾ ਨਾਮ ਨਰਿੰਦਰਪਾਲ ਤੋਂ ਬਦਲ ਕੇ ਨੈਨਸੀ ਰੱਖ ਦਿੱਤਾ ਸੀ। ਇਸ ਤਰ੍ਹਾਂ ਕੁਝ ਰਿਸ਼ਤੇਦਾਰ ਉਸ ਨੂੰ ਨੈਨਸੀ ਕਹਿ ਕੇ ਬੁਲਾਉਂਦੇ ਤੇ ਕੁਝ ਹਜੇ ਨਰਿੰਦਰ ਨਾਂ ਨਾਲ ਹੀ ਬੁਲਾਉਂਦੇ ਸਨ। ਪ੍ਰੀਤੀ ਦੇ ਸ਼ਗਨ ਪੈਣ ਦਾ ਸਮਾਂ ਹੋ ਗਿਆ ਸੀ। ਉਹਦਾ ਸਹੁਰਾ ਪਰਿਵਾਰ ਆ ਚੁੱਕਿਆ ਸੀ। ਗੀਤ ਸੰਗੀਤ ਦਾ ਪੂਰਾ ਮਾਹੌਲ ਮਘਿਆ ਹੋਇਆ ਸੀ। ਨੈਨਸੀ ਨੇ ਸ਼ਗਨ ਵਾਲੀ ਥਾਲੀ ਤੇ ਦੋਸੜੇ ਦੀ ਗੁਲਾਬੀ ਚੁੰਨੀ ਵੀ ਤਿਆਰ ਕਰ ਲਈ ਸੀ। ਬਸ ਆਪਣੀ ਸਾਸੂ ਮਾਂ ਦਾ ਇੰਤਜ਼ਾਰ ਕਰ ਰਹੀ ਸੀ ਕਿ ਮਾਤਾ ਜੀ ਕਦ ਉਸ ਨੂੰ ਸ਼ਗਨ ਪਾਉਣ ਦੇ ਲਈ ਹੁਕਮ ਕਰੇ।
ਉਹ ਜਦ ਤੋਂ ਇਸ ਘਰ ਵਿੱਚ ਵਿਆਹੀ ਆਈ ਸੀ, ਉਦੋਂ ਤੋਂ ਹੀ ਮਾਤਾ ਜੀ ਦਾ ਹੁਕਮ ਮੰਨਦੀ ਆਈ ਸੀ। ਆਪਣੀ ਸੱਸ ਦੀ ਆਗਿਆ ਮੰਨਣੀ ਉਸ ਦੀ ਮਜਬੂਰੀ ਦੇ ਨਾਲ-ਨਾਲ ਹੁਣ ਉਸ ਦੀ ਆਦਤ ਵੀ ਬਣ ਗਈ ਸੀ। ਉਸ ਵੱਲੋਂ ਸ਼ਗਨ ਦਾ ਸਭ ਸਮਾਨ ਭਾਵੇਂ ਤਿਆਰ ਸੀ, ਪਰ ਫਿਰ ਵੀ ਉਹ ਥਾਲ ਨੂੰ ਵਾਰ-ਵਾਰ ਵੇਖਦੀ। ਥਾਲ ਵਿੱਚ ਪਏ ਸੱਤ ਲੱਡੂ, ਖੰਬਣੀ ਤੇ ਦੋ-ਦੋ ਸੌ ਦੇ ਨੋਟ ਉਸ ਨੂੰ ਬੜੇ ਹੀ ਖੂਬਸੂਰਤ ਲੱਗ ਰਹੇ ਸਨ। ਸ਼ਗਨਾਂ ਵਾਲੀ ਗੁਲਾਬੀ ਚੁੰਨੀ, ਜਿਸ ਨੂੰ ਪਤਲੀ ਕਿਨਾਰੀ ਵਾਲਾ ਗੋਟਾ ਲੱਗਿਆ ਹੋਇਆ ਸੀ, ਉਹ ਵੀ ਥਾਲੀ ਉੱਪਰ ਹੀ ਤਹਿ ਲਾ ਕੇ ਰੱਖਿਆ ਹੋਇਆ ਸੀ। ਉਸ ਨੂੰ ਉਹ ਵਾਰ-ਵਾਰ ਖੋਲ੍ਹ ਕੇ ਵੇਖਦੀ। ਉਸ ਚੁੰਨੀ ਦਾ ਗੁਲਾਬੀ ਰੰਗ ਉਸ ਦੇ ਚਿਹਰੇ ਨੂੰ ਵੀ ਗੁਲਾਬੀ ਕਰ ਰਿਹਾ ਸੀ। ਬਸ ਉਸ ਨੂੰ ਇੰਤਜ਼ਾਰ ਸੀ ਉਸ ਸਮੇਂ ਦਾ ਕਿ ਕਦ ਉਹ ਉਸ ਚੁੰਨੀ ਨੂੰ ਆਪਦੇ ਸਿਰ ਦੇ ਉੱਪਰ ਲਵੇਗੀ ਤੇ ਆਪਣੀ ਧੀ ਦਾ ਸ਼ਗਨ ਕਰੇਗੀ। ਉਸ ਦੇ ਪੈਰ ਅੱਜ ਜ਼ਮੀਨ 'ਤੇ ਨਹੀਂ ਲੱਗ ਰਹੇ ਸਨ। ਮੁੱਦਤਾਂ ਬਾਅਦ ਉਸ ਦੇ ਘਰ ਦੀਆਂ ਬਰੂਹਾਂ 'ਤੇ ਇਹ ਖੁਸ਼ੀ ਨੇ ਦਸਤਕ ਦਿੱਤੀ ਸੀ। ਅੱਜ ਦੇ ਇੱਕ-ਇੱਕ ਪਲ ਨੂੰ ਉਹ ਮਾਣਨਾ ਚਾਹੁੰਦੀ ਸੀ। ਦੂਜੇ ਪਾਸੇ ਉਹ ਆਪਣੀ ਧੀ ਪ੍ਰੀਤੀ ਬਾਰੇ ਸੋਚ ਕੇ ਉਦਾਸ ਹੋ ਜਾਂਦੀ ਕਿ ਪ੍ਰੀਤੀ ਹੁਣ ਉਸ ਤੋਂ ਦੂਰ ਚਲੀ ਜਾਏਗੀ। ਪ੍ਰੀਤੀ ਤੇ ਜੀਤੀ ਪਿਛਲੇ 22 ਸਾਲਾਂ ਤੋਂ ਜ਼ਿੰਦਗੀ ਬਣੀਆਂ ਹੋਈਆਂ ਸਨ। ਪ੍ਰੀਤੀ ਉਦੋਂ 2 ਸਾਲ ਦੀ ਸੀ ਤੇ ਜੀਤੀ ਸਿਰਫ਼ 7 ਮਹੀਨਿਆਂ ਦੀ, ਜਦ ਉਸ ਦੇ ਪਤੀ ਦੀ ਇੱਕ ਹਾਦਸੇ ਵਿੱਚ ਮੌਤ ਹੋ ਗਈ ਸੀ। ਉਸ ਤੋਂ ਬਾਅਦ ਉਸ ਨੇ ਉਹਨਾਂ ਦੋਵਾਂ ਧੀਆਂ ਦੇ ਆਸਰੇ ਹੀ ਜ਼ਿੰਦਗੀ ਗੁਜ਼ਾਰੀ ਸੀ। ਭਰ ਜਵਾਨ ਹੋਣ ਕਰਕੇ ਰਿਸ਼ਤੇ ਤਾਂ ਭਾਵੇਂ ਉਸ ਨੂੰ ਬਹੁਤ ਆਏ ਸਨ, ਪਰ ਦੋ ਫੁੱਲਾਂ ਵਰਗੀਆਂ ਧੀਆਂ ਨੂੰ ਲੈ ਕੇ ਉਹ ਕਿੱਥੇ ਜਾਂਦੀ? ਅਖ਼ਬਾਰਾਂ ਤੇ ਮੈਗਜ਼ੀਨਾਂ ਵਿੱਚ ਜਦ ਉਹ ਇਸ ਖ਼ਬਰਾਂ ਨੂੰ ਪੜ੍ਹਦੀ ਕਿ ਫਲਾਣੀ ਥਾਂ 'ਤੇ ਮਤਰੇਏ ਪਿਓ ਨੇ ਧੀ ਨਾਲ ਕੀਤਾ ਜ਼ਬਰ-ਜਨਾਹ, ਮਤਰੇਏ ਬਾਪ ਨੇ ਕੀਤਾ ਧੀਆਂ ਨਾਲ ਮੂੰਹ ਕਾਲਾ, ਤਾਂ ਉਸ ਦਾ ਦਿਲ ਦਹਿਲ ਜਾਂਦਾ। ਇਹਨਾਂ ਗੱਲਾਂ ਤੋਂ ਡਰਦੀ ਨੇ ਅੜਬ ਸਹੁਰਿਆਂ ਦੇ ਪਰਿਵਾਰ ਵਿੱਚ ਹੀ ਆਪਣੇ ਦਿਨ ਕੱਢਣੇ ਸ਼ੁਰੂ ਕਰ ਦਿੱਤੇ। ਕਿਸ ਤਰ੍ਹਾਂ ਉਸ ਨੇ ਇੰਨੇ ਔਖੇ ਦਿਨ ਕੱਢੇ, ਉਸ ਨੂੰ ਅੱਜ ਵਾਰ-ਵਾਰ ਉਹ ਦਿਨ ਯਾਦ ਆ ਰਹੇ ਸੀ ਤੇ ਉਸ ਦਾ ਧਿਆਨ ਵੀ ਅੱਜ ਪਤਾ ਨਹੀਂ ਕਿਉਂ ਆਪਣੇ ਪਿਛੋਕੜ ਵੱਲ ਨੂੰ ਜਾਂਦਾ ਸੀ। ਕਦੇ ਉਹ ਆਪਣੇ ਅੰਦਰ ਕੰਧ 'ਤੇ ਲੱਗੀ ਆਪਣੇ ਪਤੀ ਦੀ ਫੋਟੋ ਨੂੰ ਚੋਰੀ-ਚੋਰੀ ਵੇਖਦੀ ਤੇ ਮਨ ਵਿੱਚ ਉਸ ਨੂੰ ਪੁੱਛਦੀ, "ਕਿਉਂ ਸਰਦਾਰ ਜੀ, ਹੋ ਰਹੀ ਆਂ ਨਾ ਇਮਤਿਹਾਨ ਵਿੱਚੋਂ ਪਾਸ? ਆ ਹੀ ਗਿਆ ਅੱਜ ਖੁਸ਼ੀਆਂ ਦਾ ਦਿਨ ਆਪਣੀ ਜ਼ਿੰਦਗੀ ਵਿੱਚ। ਕੁੜੇ ਨੈਣਾ, ਲਿਆ ਪੁੱਤ ਸ਼ਗਨਾਂ ਵਾਲਾ ਥਾਲ, ਕਰੀਏ ਧੀ ਦੇ ਸ਼ਗਨ।" ਜਦ ਉਸ ਦੀ ਸੱਸ ਕਦੇ ਖੁਸ਼ੀ ਦੇ ਮੂਡ ਵਿੱਚ ਹੁੰਦੀ, ਉਦੋਂ ਉਸ ਨੂੰ ਨੈਨਸੀ ਨਹੀਂ, ਨੈਣਾ ਆ ਕੇ ਬੁਲਾਉਂਦੀ। ਰਸੋਈ ਵਿੱਚ ਕੰਮ ਕਰਦੀ ਨੈਨਸੀ ਦੇ ਕੰਨੀਂ ਸੱਸ ਦੀ ਆਵਾਜ਼ ਪਈ। ਉਹ ਫਟਾਫਟ ਕੰਮ ਛੱਡ ਸ਼ਗਨਾਂ ਵਾਲਾ ਥਾਲ ਚੁੱਕ ਲਿਆਈ। "ਆਹ ਲਓ ਮਾਂ ਜੀ।" ਥਾਲ ਨੂੰ ਸੱਸ ਦੇ ਅੱਗੇ ਕਰਦਿਆਂ ਹੋਇਆਂ ਬੋਲੀ। ਉਸ ਨੇ ਗੁਲਾਬੀ ਚੁੰਨੀ ਥਾਲ 'ਚੋਂ ਚੁੱਕ ਲਈ ਤੇ ਫਟਾਫਟ ਉਸ ਦੀ ਤਹਿ ਨੂੰ ਖੋਲ੍ਹਣਾ ਸ਼ੁਰੂ ਕੀਤਾ।
ਇਹ ਚੁੰਨੀ ਰੱਜੋ ਨੂੰ ਫੜਾ ਦੇ।" ਉਸ ਦੀ ਸੱਸ ਨੇ ਰੱਜੋ ਵੱਲ ਨੂੰ ਇਸ਼ਾਰਾ ਕਰਦਿਆਂ ਹੋਇਆਂ ਉਸ ਨੂੰ ਕਿਹਾ। ਸੱਸ ਦੀ ਗੱਲ ਸੁਣ ਉਹ ਥਾਂਏ ਹੀ ਰੁਕ ਗਈ ਤੇ ਸੱਸ ਦੇ ਮੂੰਹ ਵੱਲ ਤੱਕਣ ਲੱਗੀ। "ਰੱਜੋ ਕਿਉਂ?" ਉਸ ਦੇ ਮੂੰਹੋਂ ਆਪਣੇ ਆਪ ਹੀ ਨਿਕਲਿਆ। "ਹਾਂ, ਰੱਜੋ। ਉਹੀ ਕਰੇਗੀ ਸ਼ਗਨ, ਤੂੰ ਨਹੀਂ।" ਸਾਸੂ ਮਾਂ ਥਾਲੀ ਵਿਚਲੀਆਂ ਚੀਜ਼ਾਂ ਨੂੰ ਧਿਆਨ ਨਾਲ ਵੇਖਦੀ ਹੋਈ ਬੋਲੀ। "ਪਰ ਮਾਤਾ ਜੀ।" "ਪਰ ਕੀ?" ਮਾਤਾ ਨੇ ਥਾਲੀ ਵਿੱਚੋਂ ਆਪਣਾ ਧਿਆਨ ਹਟਾ ਕੇ ਮੱਥੇ 'ਤੇ ਤਿਉੜੀਆਂ ਪਾ ਕੇ ਉਸ ਨੂੰ ਘੂਰਦਿਆਂ ਹੋਇਆਂ ਕਿਹਾ। "ਪਰ ਮਾਤਾ ਜੀ, ਮਾਂ ਤਾਂ ਮੈਂ ਹਾਂ ਪ੍ਰੀਤ ਦੀ, ਰੱਜੋ ਭੈਣ ਨਹੀਂ।" ਉਸ ਨੇ ਸੱਸ ਵੱਲ ਨੂੰ ਵੇਖਦਿਆਂ ਹੋਇਆਂ ਬੜੇ ਮਾਣ ਨਾਲ ਕਿਹਾ। "ਮਾਂ ਤਾਂ ਤੂੰ ਹੀ ਰਹਿਣਾ, ਪਰ ਇਹ ਸ਼ਗਨ ਤੂੰ ਨਹੀਂ ਕਰ ਸਕਦੀ।" "ਕਿਉਂ ਨਹੀਂ ਕਰ ਸਕਦੀ? ਜਦ ਮੈਂ ਹੋਰ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ ਹਨ, ਸ਼ਗਨ ਕਰਨ ਵਿੱਚ ਕੀ ਹੈ?" ਉਹ ਟਣਕਵੀਂ ਆਵਾਜ਼ ਵਿੱਚ ਬੋਲੀ। "ਤੇਰੀ ਮੱਤ ਨੂੰ ਕੀ ਹੋ ਗਿਆ ਐ, ਹਰ ਗੱਲ ਜੱਗੋ ਤੇਰ੍ਹਵੀਂ ਕਰਦੀ ਐਂ।" ਸੱਸ ਨੇ ਫਿਰ ਉਸ ਨੂੰ ਘੂਰਦਿਆਂ ਹੋਇਆਂ ਕਿਹਾ। ਇਸ ਤਰ੍ਹਾਂ ਦੀ ਘੂਰ ਤਾਂ ਉਸ ਨੂੰ ਹੁਣ ਜ਼ਿੰਦਗੀ ਵਿੱਚ ਬਹੁਤ ਵਾਰੀ ਮਿਲਦੀ ਸੀ। ਜਿਸ ਦਿਨ ਤੋਂ ਉਸ ਨੇ ਕੁਝ ਚੰਗੀਆਂ ਕਿਤਾਬਾਂ ਨੂੰ ਪੜ੍ਹਨਾ ਤੇ ਚੰਗੇ ਨਾਟਕ ਵੇਖਣੇ ਸ਼ੁਰੂ ਕੀਤੇ ਸਨ, ਉਸ ਦਿਨ ਤੋਂ ਹੀ ਉਹ ਕੁਝ ਸਵਾਲ ਕਰਨ ਲੱਗੀ, ਜੋ ਕਿ ਉਸ ਦੇ ਪੇਕੇ ਤੇ ਸਹੁਰਿਆਂ ਵਿੱਚੋਂ ਕਿਸੇ ਨੂੰ ਵੀ ਨਹੀਂ ਪਸੰਦ ਸਨ। ਉਸ ਦੇ ਮੂੰਹੋਂ ਇਹ ਸ਼ਬਦ ਨਿਕਲਣ 'ਤੇ ਉਸ ਦੀ ਸੱਸ ਮਾਂ ਦੇ ਤੇਵਰ ਇੱਕਦਮ ਬਦਲ ਗਏ ਤੇ ਉਹ ਨੈਨਸੀ ਨੂੰ ਬਾਹੋਂ ਫੜ ਕੇ ਅੰਦਰ ਲੈ ਗਈ ਤੇ ਉਸ ਨੂੰ ਸਮਝਾਉਂਦਿਆਂ ਹੋਇਆਂ ਆਖਣ ਲੱਗੀ, "ਵੇਖ, ਮੇਰੀ ਗੱਲ ਸੁਣ ਲੈ ਕੰਨ ਖੋਲ੍ਹ ਕੇ, ਇਹ ਸ਼ਗਨ ਦਾ ਕੰਮ ਹੈ, ਇਹੋ ਜਿਹੇ ਦਿਨ ਵਾਰ-ਵਾਰ ਨਹੀਂ ਆਉਂਦੇ। ਮਾਵਾਂ ਤਾਂ ਧੀਆਂ-ਪੁੱਤਾਂ ਦੀ ਹਮੇਸ਼ਾ ਸੁੱਖ ਮੰਗਦੀਆਂ ਨੇ। ਤੂੰ ਇਹ ਸ਼ਗਨ ਰੱਜੋ ਨੂੰ ਕਰਨ ਦੇ, ਸੁਹਾਗਣ ਹੱਥੋਂ ਹੀ ਸ਼ਗਨ ਸ਼ੋਭਦੇ ਨੇ।" "ਨਹੀਂ, ਮੈਂ ਆਪਣੀ ਧੀ ਦੇ ਸ਼ਗਨ ਖ਼ੁਦ ਕਰਾਂਗੀ।" ਨੈਨਸੀ ਨੇ ਸੱਸ ਦੀ ਜ਼ਿੱਦ ਅੱਗੇ ਅੜਦਿਆਂ ਹੋਇਆਂ ਉੱਚੀ ਆਵਾਜ਼ ਵਿੱਚ ਕਿਹਾ। ਨੂੰਹ ਸੱਸ ਵਿੱਚ ਹੋ ਰਹੀ ਤਤਕਾਰ ਨੂੰ ਹੁਣ ਨੈਨਸੀ ਦੀ ਮਾਂ ਵੀ ਉਸ ਕੋਲ ਆ ਗਈ। ਉਹ ਵੀ ਉਸ ਨੂੰ ਸਮਝਾਉਂਦੀ ਤੇ ਆਖਣ ਲੱਗੀ, "ਧੀਏ, ਜ਼ਿੱਦ ਨਾ ਕਰ, ਸਿਆਣਿਆਂ ਦੀ ਗੱਲ ਮੰਨੀਦੀ ਹੈ।" "ਪਰ ਮਾਂ, ਮੈਂ ਆਪਣੀ ਧੀ ਦੇ ਸ਼ਗਨ ਕਿਉਂ ਨਹੀਂ ਕਰ ਸਕਦੀ? ਮੈਨੂੰ ਕੀ ਹੋਇਆ? ਮੈਨੂੰ ਚੰਗੀ ਤਰ੍ਹਾਂ ਵੇਖ, ਮੇਰੇ ਵਿੱਚ ਕੋਈ ਕਮੀ ਲੱਗਦੀ ਐ ਤੈਨੂੰ?" "ਕਮੀ ਤੇਰੇ ਵਿੱਚ ਨਹੀਂ, ਤੇਰੇ ਲੇਖਾਂ ਵਿੱਚ ਹੈ ਧੀਏ।" ਮਾਂ ਨੇ ਦੁੱਖ ਭਰੀ ਆਵਾਜ਼ ਵਿੱਚ ਹੌਲੀ ਜਿਹੀ ਕਿਹਾ। "ਇਸ ਵਿੱਚ ਦੱਸੋ ਤਾਂ ਸਹੀ, ਮੇਰੇ ਲੇਖਾਂ ਦਾ ਕੀ ਕਸੂਰ?" ਉਸ ਨੇ ਫਿਰ ਦੋਹਾਂ ਮਾਵਾਂ ਕੋਲ ਆਪਣੇ ਸਵਾਲ ਦਾ ਜਵਾਬ ਮੰਗਿਆ।
ਕੁਝ ਸਮਾਂ ਸਭ ਪਾਸੇ ਚੁੱਪ ਪਸਰ ਗਈ। "ਤੂੰ ਸ਼ਗਨ ਨਹੀਂ ਕਰ ਸਕਦੀ। ਤੈਨੂੰ ਐਵੇਂ ਹੀ ਕਰਨਾ ਪੈਣੈ ਜਿਵੇਂ ਮੈਂ ਆਹਨੀ ਆਂ। ਜੇ ਅਗਾਂਹ ਦੀ ਸੁੱਖ ਮੰਗਦੀ ਐਂ ਤਾਂ ਮੈਨੂੰ ਪਤੈ ਮੈਂ ਕਿਵੇਂ ਆਪਣਾ ਗਾਡਰ ਵਰਗਾ ਪੁੱਤ ਹੱਥੀਂ ਤੋਰਿਆ।" ਸੱਸ ਦੇ ਬੋਲ ਕੁਝ ਮਿੰਟ ਹੀ ਚੁੱਪ ਤੋਂ ਬਾਅਦ ਹੁਣ ਅੱਗੇ ਨਾਲੋਂ ਭਾਰੇ ਹੋ ਗਏ ਸਨ। ਇੰਨਾ ਆਖ ਮਾਤਾ ਦੀਆਂ ਅੱਖਾਂ ਨੂੰ ਪੂੰਝਦੀ ਹੋਈ ਬਾਹਰ ਨੂੰ ਚਲੀ ਗਈ ਤੇ ਉਹ ਉੱਥੇ ਹੀ ਪੱਥਰ ਦਾ ਬੁੱਤ ਬਣ ਗਈ। ਉਸ ਦੇ ਮੂੰਹੋਂ ਇੱਕ ਵੀ ਸ਼ਬਦ ਨਾ ਨਿਕਲਿਆ। ਉਸ ਤੋਂ ਸ਼ਗਨਾਂ ਵਾਲੀ ਥਾਲੀ ਲੈ ਗੁਲਾਬੀ ਚੁੰਨੀ ਫੜ ਉਸ ਦੀ ਮਾਂ ਨੇ ਆਪਣੀ ਜਠਾਣੀ ਰੱਜੋ ਨੂੰ ਫੜਾ ਦਿੱਤੀ, ਜੋ ਉੱਥੇ ਹੀ ਆ ਖੜ੍ਹੀ ਸੀ। ਰੱਜੋ ਉਹ ਔਰਤ ਸੀ ਜੋ ਰਿਸ਼ਤੇ ਵਜੋਂ ਉਸ ਦੀ ਜਠਾਣੀ ਲੱਗਦੀ ਸੀ, ਪਰ ਸੀ ਉਸ ਦੀ ਸਭ ਤੋਂ ਵੱਡੀ ਦੁਸ਼ਮਣ। ਉਸ ਨੇ ਸਾਰੀ ਜ਼ਿੰਦਗੀ ਉਸ ਦੇ ਸਾਹ ਰੋਕੀ ਰੱਖੇ ਤੇ ਉਸ ਦਾ ਜੀਣਾ ਦੁੱਭਰ ਕੀਤੀ ਰੱਖਿਆ। ਕਿਉਂਕਿ ਉਹ ਇਕੱਲੀ ਸੀ, ਉਸ ਦੇ ਸਿਰ 'ਤੇ ਉਸ ਦੇ ਪਤੀ ਦਾ ਸਾਇਆ ਨਹੀਂ ਸੀ। ਅੱਜ ਉਹ ਉਸ ਦੀ ਧੀ ਦੇ ਸ਼ਗਨ ਕਰ ਰਹੀ ਸੀ, ਕਿਉਂਕਿ ਉਹ ਸੁਹਾਗਣ ਸੀ ਤੇ ਉਸ ਦਾ ਪਤੀ ਜਿਉਂਦਾ ਸੀ। ਰੱਜੋ ਦੇ ਸਿਰ 'ਤੇ ਸ਼ਗਨਾਂ ਦੀ ਚੁੰਨੀ ਲਈ ਵੇਖ ਨੈਨਸੀ ਦਾ ਪਾਰਾ ਉੱਪਰ ਨੂੰ ਚੜ੍ਹਦਾ ਜਾ ਰਿਹਾ ਸੀ। ਉਸ ਦਾ ਮਨ ਕਰ ਰਿਹਾ ਸੀ ਕਿ ਜੇਕਰ ਉਸ ਦਾ ਵੱਸ ਚੱਲੇ ਤਾਂ ਉਹ ਰੱਜੋ ਨੂੰ ਬਾਂਹ ਫੜ ਕੇ ਘਰ ਤੋਂ ਕੱਢ ਦੇਵੇ, ਪਰ ਉਹ ਮਜਬੂਰ ਸੀ ਕਿਉਂਕਿ ਉਹ ਘਰ ਇਕੱਲੀ ਦਾ ਨਹੀਂ ਸੀ, ਬਲਕਿ ਉਹਨਾਂ ਦਾ ਵੀ ਸੀ। ਇੱਥੋਂ ਤੱਕ ਕਿ ਰੱਜੋ ਤਾਂ ਇਸ ਘਰ ਨੂੰ ਪੂਰਾ ਆਪਣਾ ਘਰ ਹੀ ਸਮਝਦੀ ਸੀ, ਕਿਉਂਕਿ ਉਸ ਦੇ ਦੋ ਮੁੰਡੇ ਸਨ ਤੇ ਉਸ ਦੀਆਂ ਦੋ ਕੁੜੀਆਂ। ਅੱਜ ਪ੍ਰੀਤੀ ਨੇ ਵਿਆਹੀ ਜਾਣਾ ਸੀ ਤੇ ਕੱਲ੍ਹ ਨੂੰ ਜੀਤੀ ਨੇ ਵੀ ਵਿਆਹੀ ਜਾਣਾ ਸੀ ਤੇ ਫਿਰ ਸਭ ਕੁਝ ਉਸ ਦੇ ਮੁੰਡਿਆਂ ਦੇ ਕੋਲ ਹੀ ਰਹਿ ਜਾਵੇਗਾ। ਇਸ ਗੱਲ 'ਤੇ ਉਹਨਾਂ ਦੇ ਘਰ ਪਹਿਲਾਂ ਕਈ ਵਾਰੀ ਕਲੇਸ਼ ਪੈ ਚੁੱਕਿਆ ਸੀ। ਉਸ ਦਾ ਉਸ ਘਰ ਵਿੱਚ ਉੱਕਾ ਵੀ ਦਿਲ ਨਹੀਂ ਸੀ ਲੱਗਦਾ। ਮਜਬੂਰਨ ਉਸ ਨੂੰ ਉੱਥੇ ਰਹਿਣਾ ਪੈ ਰਿਹਾ ਸੀ। ਉਸ ਦੇ ਪਤੀ ਦੀ ਮੌਤ ਤੋਂ ਬਾਅਦ ਉਸ ਦੇ ਮਾਂ-ਪਿਓ ਤੇ ਸੱਸ-ਸਹੁਰੇ ਨੇ ਉਸ ਦੇ ਸਿਰ 'ਤੇ ਆਪਣੀ ਇੱਜ਼ਤ ਦਾ ਟੋਕਰਾ ਰੱਖ ਦਿੱਤਾ ਸੀ। ਉਸ ਦੇ ਹਜੇ ਵਿਆਹ ਨੂੰ 3 ਸਾਲ ਹੀ ਹੋਏ ਸਨ ਜਦੋਂ ਉਸ ਦੇ ਪਤੀ ਦੀ ਮੌਤ ਹੋ ਗਈ ਸੀ। ਉਹ ਅਜੇ 23 ਸਾਲਾਂ ਦੀ ਹੀ ਸੀ ਜਦੋਂ ਉਹ ਵਿਧਵਾ ਹੋ ਗਈ ਸੀ ਤੇ ਉਦੋਂ ਤੋਂ ਹੀ ਉਸ ਦੇ ਪਤੀ ਤੇ ਸਹੁਰਿਆਂ ਨੇ ਉਸ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਤੂੰ ਇਹ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ, ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ। ਉਸ 'ਤੇ ਬਹੁਤ ਸਾਰੀਆਂ ਪਾਬੰਦੀਆਂ ਲਗਾ ਦਿੱਤੀਆਂ ਸਨ। ਉਸ ਨੂੰ ਮਾਪਿਆਂ ਤੇ ਸਹੁਰਿਆਂ ਦੇ ਅਧੀਨ ਹੋ ਕੇ ਰਹਿਣਾ ਪੈ ਰਿਹਾ ਸੀ। ਬੀ.ਏ. ਬੀ.ਐਡ. ਨੈਨਸੀ ਨੂੰ ਵੀ ਪਤੀ ਦੀ ਮੌਤ ਤੋਂ ਬਾਅਦ ਸਮਾਜ ਨੇ ਕੋਰੀ ਅਨਪੜ੍ਹ ਬਣਾ ਦਿੱਤਾ ਸੀ।
ਉਸ ਦੇ ਕੱਪੜਿਆਂ ਵਿੱਚੋਂ ਲਾਲ-ਗੁਲਾਬੀ ਰੰਗ ਦੇ ਕੱਪੜੇ ਚੁੱਕ ਦਿੱਤੇ ਸੀ। ਬਹੁਤੇ ਗੂੜ੍ਹੇ ਰੰਗ ਉਸ ਦੀ ਜ਼ਿੰਦਗੀ ਵਿੱਚੋਂ ਕੱਢ ਦਿੱਤੇ ਸਨ। ਇੱਥੋਂ ਤੱਕ ਉਸ ਨੂੰ ਹਾਰ-ਸ਼ਿੰਗਾਰ ਲਗਾਉਣ ਤੋਂ ਵੀ ਮਨਾਹੀ ਕਰ ਦਿੱਤੀ ਗਈ ਸੀ। ਉਸ ਲਈ ਉੱਚੀਆਂ ਕੰਧਾਂ ਨੂੰ ਹੋਰ ਉੱਚੀਆਂ ਕਰ ਦਿੱਤਾ ਗਿਆ, ਜਿੱਥੇ ਉਸ ਦਾ ਕਈ ਵਾਰੀ ਸਾਹ ਘੁੱਟਣ ਲੱਗਦਾ ਸੀ। ਉਹ ਕੁਝ ਬੋਲਣਾ ਚਾਹੁੰਦੀ ਸੀ, ਪਰ ਹਰ ਵਾਰ ਉਸ ਨੂੰ ਚੁੱਪ ਕਰਵਾ ਦਿੱਤਾ ਜਾਂਦਾ। ਜਿੱਥੇ ਕਿਸੇ ਵੀ ਰਿਸ਼ਤੇਦਾਰੀ ਵਿੱਚ ਵਿਆਹ-ਸ਼ਾਦੀ ਹੁੰਦਾ, ਉੱਥੇ ਉਹ ਨਹੀਂ, ਉਸ ਦੀ ਜਠਾਣੀ ਰੱਜੋ ਜਾਇਆ ਕਰਦੀ ਸੀ। ਭਾਵੇਂ ਉਹ ਰੱਜੋ ਨਾਲੋਂ ਕਿਤੇ ਵੱਧ ਸੂਝਵਾਨ ਤੇ ਸਿਆਣੀ ਤੇ ਪੜ੍ਹੀ-ਲਿਖੀ ਕੁੜੀ ਸੀ, ਜਿਸ ਨੂੰ ਬੋਲਣ ਦਾ ਇੰਨਾ ਵਧੀਆ ਸਲੀਕਾ ਸੀ ਕਿ ਹਰ ਕੋਈ ਉਸ ਨਾਲ ਗੱਲਬਾਤ ਕਰਨੀ ਪਸੰਦ ਕਰਦਾ ਸੀ, ਪਰ ਉਸ ਨੂੰ ਹਰ ਸਮੇਂ ਲੋਕਾਂ ਤੋਂ ਬਚਾ ਕੇ ਰੱਖਿਆ ਜਾਂਦਾ। ਉਸ ਦੇ ਪਤੀ ਦੀ ਮੌਤ ਦਾ ਦੋਸ਼ੀ ਉਸ ਨੂੰ ਹੀ ਸਮਝਿਆ ਜਾਂਦਾ। ਅਸਲ ਜ਼ਿੰਦਗੀ ਨੇ ਉਸ ਤੋਂ ਅਜਿਹੇ ਇਮਤਿਹਾਨ ਲੈ ਲਏ ਸਨ, ਜੋ ਕਦੇ ਕਿਸੇ ਯੂਨੀਵਰਸਿਟੀ ਨੇ ਵੀ ਕਿਸੇ ਤੋਂ ਨਹੀਂ ਲਏ ਸਨ। ਉਂਝ ਤਾਂ ਭਾਵੇਂ ਉਸ ਦੇ ਪਤੀ ਦੀ ਮੌਤ ਹੋਈ ਨੂੰ ਕਈ ਸਾਲ ਹੋ ਗਏ ਸਨ ਤੇ ਉਸੇ ਸਮੇਂ ਦਰਮਿਆਨ ਉਸ ਦੀਆਂ ਭਾਵਨਾਵਾਂ ਨੂੰ ਬਹੁਤ ਵਾਰ ਜ਼ਲੀਲ ਕੀਤਾ ਗਿਆ। ਉਸ ਦੇ ਕੋਮਲ ਮਨ 'ਤੇ ਬਹੁਤ ਸਾਰੀਆਂ ਠੇਸਾਂ ਲੱਗੀਆਂ ਹੋਈਆਂ ਸਨ, ਪਰ ਅੱਜ ਵਾਲੀ ਘਟਨਾ ਨੇ ਉਸ ਨੂੰ ਹਿਲਾ ਕੇ ਰੱਖ ਦਿੱਤਾ। ਉਸ ਦੀ ਧੀ ਦਾ ਵਿਆਹ ਹੋਏ ਤੇ ਉਸ ਦੇ ਹੁੰਦਿਆਂ ਹੋਇਆਂ ਕੋਈ ਹੋਰ ਸ਼ਗਨ ਕਰੇ, ਇਹ ਉਸ ਤੋਂ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਸੀ ਹੋ ਰਿਹਾ। ਉਸ ਨੂੰ ਜਾਪ ਰਿਹਾ ਸੀ ਕਿ ਜਿਵੇਂ ਉਹ ਜਿਉਂਦੀ ਹੀ ਮਰ ਗਈ ਹੋਵੇ। ਇਸ ਸਮੇਂ ਉਸ ਨੇ ਆਪਣੀ ਚੇਤਨਾ ਨੂੰ ਹਲੂਣਿਆ। ਉਸ ਤੋਂ ਹੋਰ ਜ਼ਲੀਲ ਨਹੀਂ ਸੀ ਹੋਇਆ ਜਾ ਰਿਹਾ। ਉਹ ਬਹੁਤ ਪਰੇਸ਼ਾਨ ਹੋ ਚੁੱਕੀ ਸੀ। ਬਹੁਤ ਸਾਰੇ ਸਵਾਲ ਉਸ ਦੇ ਜ਼ਿਹਨ ਵਿੱਚ ਪੈਦਾ ਹੋ ਚੁੱਕੇ ਸਨ। ਉਹ ਆਪਣੇ ਆਪ ਨਾਲ ਸਵਾਲ-ਜਵਾਬ ਕਰਨ ਲੱਗਦੀ ਹੈ, ਮੈਂ ਆਪਣੀ ਧੀ ਦੇ ਸ਼ਗਨ ਕਿਉਂ ਨਹੀਂ ਕਰ ਸਕਦੀ? ਸੁਹਾਗਣ, ਰੰਡੀ, ਵਿਧਵਾ, ਕੁਲੈਹਣੀ, ਬਾਂਝ, ਕੀ ਇਹ ਸਾਰੇ ਸ਼ਬਦ ਔਰਤ ਲਈ ਹੀ ਬਣੇ ਹਨ? ਜੇਕਰ ਔਰਤ ਲਈ ਹੀ ਹਨ ਤਾਂ ਕਿਉਂ? ਮਰਦ ਲਈ ਕਿਉਂ ਨਹੀਂ ਵਰਤੇ ਜਾਂਦੇ? ਕੀ ਮਰਦ ਤੋਂ ਬਿਨਾਂ ਔਰਤ ਦਾ ਕੋਈ ਆਪਣਾ ਵਜੂਦ ਨਹੀਂ ਹੈ? ਕੀ ਔਰਤ ਦੀ ਜ਼ਿੰਦਗੀ ਵਿੱਚ ਮਰਦ ਦਾ ਹੋਣਾ ਜ਼ਰੂਰੀ ਹੈ? ਕੀ ਔਰਤ ਮਰਦ ਤੋਂ ਬਗੈਰ ਇਕੱਲਿਆਂ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ? ਔਰਤ ਔਰਤ ਦੀ ਦੁਸ਼ਮਣ ਕਿਉਂ ਹੈ? ਸਾਡੀਆਂ ਸਮਾਜਿਕ ਤਰੁੱਟੀਆਂ ਉਸ ਨੂੰ ਵਾਰ-ਵਾਰ ਪਰੇਸ਼ਾਨ ਕਰ ਰਹੀਆਂ ਸੀ। ਆਪਣੀ ਅੰਦਰਲੀ ਆਵਾਜ਼ ਨਾਲ ਉਹ ਆਪੇ ਹੀ ਤ੍ਰਿਪਕ ਗਈ ਸੀ। ਜ਼ਿੰਦਗੀ ਵਿੱਚ ਭਾਵੇਂ ਉਸ ਨੇ ਬਹੁਤ ਦੁੱਖ ਵੇਖੇ ਸਨ, ਪਰ ਕਦੇ ਉਹ ਇੰਨਾ ਡਰੀ ਨਹੀਂ ਸੀ। ਅੱਜ ਅੰਦਰਲੀ ਵਿਚਾਰਾਂ ਨੇ ਉਸ ਦੇ ਅੰਦਰ ਖੌਰੂ ਪਾ ਰੱਖਿਆ ਸੀ। ਵਾਰ-ਵਾਰ ਉਸ ਨੂੰ ਔਰਤ ਹੋਣਾ ਇੱਕ ਸਰਾਪ ਲੱਗਦਾ ਸੀ। ਕਦੇ ਉਹ ਉਹਨਾਂ ਔਰਤਾਂ ਬਾਰੇ ਸੋਚਦੀ ਜੋ ਅਜਿਹੀ ਜ਼ਿੰਦਗੀ ਨੂੰ ਛੱਡ ਅੱਗੇ ਲੰਘ ਜਾਂਦੀਆਂ। ਕਦੇ ਵੀ ਉਸ ਨਾਲ ਅਜਿਹਾ ਨਹੀਂ ਸੀ ਹੋਇਆ ਕਿ ਉਹ ਆਪਣੇ ਆਪ ਨਾਲ ਸਵਾਲ-ਜਵਾਬ ਕਰੇ। ਅੱਜ ਪਹਿਲੀ ਵਾਰ ਅਣਗਿਣਤ ਸਵਾਲਾਂ ਨੇ ਉਸ ਨੂੰ ਘੇਰ ਲਿਆ ਸੀ। ਸਮਾਜ ਵਿੱਚ ਇਕੱਲੀ ਔਰਤ ਦੀ ਕੋਈ ਅਹਿਮੀਅਤ ਨਹੀਂ ਹੈ। ਇੱਥੋਂ ਤੱਕ ਕਿ ਇਕੱਲੀ ਮਾਂ ਦੀ ਵੀ ਆਪਣੇ ਆਪ ਵਿੱਚ ਕੋਈ ਅਹਿਮੀਅਤ ਨਹੀਂ ਹੈ।
ਉਸ ਦੇ ਨਾਲ ਵੀ ਬੱਚੇ ਦਾ ਪਿਓ ਹਰ ਸਮੇਂ ਹੋਣਾ ਜ਼ਰੂਰੀ ਹੈ ਤਾਂ ਕਿ ਉਹ ਆਪਣੇ ਬੱਚੇ ਦੀ ਸ਼ਗਨ ਕਰ ਸਕੇ, ਕੋਈ ਕਾਰ ਵਿਹਾਰ ਕਰ ਸਕੇ। ਫਿਰ ਉਹ ਆਪਣੇ ਅੰਦਰ ਉੱਠੇ ਸਵਾਲਾਂ ਦੇ ਜਵਾਬ ਵੀ ਆਪਣੇ ਆਪ ਦਿੰਦੀ ਹੈ, ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਕੋਈ ਵੀ ਇਕੱਠਾ ਜੰਮਦਾ ਨਹੀਂ ਤੇ ਨਾ ਹੀ ਕੋਈ ਇਕੱਠਾ ਮਰਦਾ ਹੈ। ਇੱਥੋਂ ਤੱਕ ਕਿ ਜੁੜਵਾਂ ਬੱਚੇ ਵੀ ਕੁਝ ਸਮੇਂ ਦੇ ਵਕਬੇ ਨਾਲ ਪੈਦਾ ਹੁੰਦੇ ਹਨ, ਭਾਵੇਂ ਇਹ ਵਕਬਾ ਕੁਝ ਮਿੰਟਾਂ ਦਾ ਹੋਵੇ ਜਾਂ ਕੁਝ ਸਕਿੰਟਾਂ ਦਾ ਹੋਵੇ। ਇਸੇ ਤਰ੍ਹਾਂ ਪਤੀ-ਪਤਨੀ ਹਨ, ਦੋਵਾਂ ਵਿੱਚੋਂ ਇੱਕ ਨੇ ਹੀ ਪਹਿਲਾਂ ਜਾਣਾ ਹੈ। ਮੌਤ ਇੱਕ ਕੁਦਰਤੀ ਧਾਰਾ ਹੈ, ਫਿਰ ਵੀ ਅਸੀਂ ਇਸ ਨੂੰ ਸਵੀਕਾਰ ਕਿਉਂ ਨਹੀਂ ਕਰਦੇ? ਅਸੀਂ ਕਿਉਂ ਇੱਕ ਦੂਜੇ ਨੂੰ ਇੱਕ ਦੂਜੇ ਦੀ ਮੌਤ ਦਾ ਕਾਰਨ ਮੰਨਦੇ ਹਾਂ? ਕੌਣ ਚਾਹੁੰਦਾ ਹੈ ਕਿ ਉਸ ਦਾ ਪਿਆਰਾ ਉਸ ਤੋਂ ਦੂਰ ਜਾਵੇ? ਕੌਣ ਚਾਹੁੰਦਾ ਹੈ ਕਿ ਆਪਣਿਆਂ ਤੋਂ ਉਸ ਦਾ ਆਪਾ ਦੂਰ ਜਾਵੇ? ਪਰ ਇੱਥੇ ਅਸੀਂ ਕੁਝ ਨਹੀਂ ਕਰ ਸਕਦੇ। ਇਹ ਸਭ ਕੁਦਰਤ ਦੇ ਰੰਗ ਹਨ। ਨੈਨਸੀ ਆਪਣੇ ਆਪ ਵਿੱਚ ਇੰਨੀ ਖੁੱਭੀ ਹੋਈ ਸੀ ਕਿ ਉਸ ਨੂੰ ਪਤਾ ਵੀ ਨਹੀਂ ਚੱਲਿਆ ਕਿ ਕਦ ਸ਼ਗਨ ਪਾਉਣ ਦੀ ਰਸਮ ਸ਼ੁਰੂ ਹੋ ਗਈ। ਉਸ ਨੇ ਆਪਣੇ ਆਪ 'ਚੋਂ ਬਾਹਰ ਆ ਆਪਣੀ ਸੱਸ ਤੇ ਆਪਣੀ ਜਠਾਣੀ ਵੱਲ ਤੱਕਿਆ। ਉਹ ਦੋਨੋਂ ਜਣੀਆਂ ਬਹੁਤ ਖੁਸ਼ ਸਨ। ਰੱਜੋ ਗੁਲਾਬੀ ਚੁੰਨੀ ਲੈ ਕੇ ਬੈਠੀ ਸੀ ਤੇ ਆਪਣੇ ਆਪ ਨੂੰ ਇੰਜ ਸਮਝ ਰਹੀ ਸੀ, ਜਿਸ ਤਰ੍ਹਾਂ ਉਸ ਨੇ ਦੁਨੀਆ ਜਿੱਤ ਲਈ ਹੋਵੇ। ਉਸ ਨੂੰ ਗੁਲਾਬੀ ਚੁੰਨੀ ਲੈ ਸਜੀ ਹੋਈ ਵੇਖ ਉਸ ਦੇ ਅੰਦਰੋਂ ਫਿਰ ਕੁਝ ਉਬਾਲ ਉੱਠੇ। ਉਹ ਆਪਣੇ ਅੰਦਰ ਹੀ ਬੋਲਣ ਲੱਗੀ, ਸਾਨੂੰ ਬਦਲਣਾ ਪਵੇਗਾ, ਜ਼ਰੂਰ ਬਦਲਣਾ ਪਵੇਗਾ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਇਹ ਸਰਾਸਰ ਗਲਤ ਹੈ। ਉਸ ਨੇ ਆਪਣੀ ਸੱਸ ਤੇ ਮਾਂ ਦੇ ਚਿਹਰੇ ਵੱਲ ਨੂੰ ਤੱਕਿਆ। ਉਸ ਨੂੰ ਜਾਪਿਆ ਜਿਵੇਂ ਉਹ ਦੋਨੋਂ ਆਪ ਨੂੰ ਘੂਰ ਰਹੀਆਂ ਹੋਣ। ਉਹ ਉੱਥੋਂ ਉੱਠ ਆਪਣੇ ਕਮਰੇ ਵਿੱਚ ਆ ਗਈ ਤੇ ਆਪਣੇ ਪਤੀ ਦੀ ਤਸਵੀਰ ਅੱਗੇ ਖੜ੍ਹ ਗਈ। ਆਪਣਾ ਮਨ ਖ਼ਰਾਬ ਕਰਨ ਲੱਗੀ। ਜਿਉਂ ਹੀ ਰੱਜੋ ਪ੍ਰੀਤੀ ਨੂੰ ਸ਼ਗਨ ਪਾਉਣ ਲੱਗੀ ਤਾਂ ਉਸ ਦੀ ਧੀ ਪ੍ਰੀਤੀ ਇੱਕਦਮ ਉੱਚੀ ਆਵਾਜ਼ ਵਿੱਚ ਬੋਲੀ, "Where are you mom?" Preeti ਦੀ ਆਵਾਜ਼ ਉਸ ਦੇ ਕੰਨਾਂ ਤੱਕ ਪਹੁੰਚ ਗਈ। ਆਵਾਜ਼ ਸੁਣ ਕੇ ਉਹ ਝੱਟ ਦੇਣੇ ਬਾਹਰ ਆਈ, "ਮੈਂ ਇੱਥੇ ਹਾਂ ਬੇਟਾ, ਤੁਸੀਂ ਅੱਗੇ ਆਓ ਮੌਮ, ਪਹਿਲਾਂ ਸ਼ਗਨ ਤੁਸੀਂ ਕਰੋ।" ਪ੍ਰੀਤੀ ਨੇ ਚਮਕਦੀਆਂ ਅੱਖਾਂ ਤੇ ਮੁਸਕਰਾਉਂਦੇ ਹੋਏ ਚਿਹਰੇ ਨਾਲ ਆਪਣੀ ਮਾਂ ਨੂੰ ਕਿਹਾ। ਵੱਡੀ ਭੈਣ ਪ੍ਰੀਤੀ ਦੇ ਮੂੰਹੋਂ ਇਹ ਗੱਲ ਸੁਣ ਛੋਟੀ ਧੀ ਜੀਤੀ ਨੇ ਆਪਣੀ ਤਾਈ ਰੱਜੋ ਤੋਂ ਗੁਲਾਬੀ ਚੁੰਨੀ ਲਾਹ ਆਪਣੀ ਮਾਂ ਦੇ ਸਿਰ 'ਤੇ ਦੇ ਦਿੱਤੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।